ਸੋ ਅੱਜ ਦੇ ਇਜਲਾਸ ਦਾ ਇਹ ਮੁੱਦਾ ਸੀ ਕਿ ਅੱਜ ਬਲਾਕ ਪੰਨੀਵਾਲਾ ਫੱਤਾ ਦਾ ਇਜਲਾਸ ਹੋਇਆ ਜੀ, ਜਿਹਦੇ ਵਿੱਚ ਬਲਾਕ ਦਾ ਪ੍ਰਧਾਨ ਡਾਕਟਰ ਸੰਜੀਵ ਕੁਮਾਰ ਸੋਨੀ ਜੀ ਨੂੰ ਲਿਆ ਗਿਆ ਔਰ ਵਾਈਸ ਪ੍ਰਧਾਨ ਜਿਹੜਾ ਡਾਕਟਰ ਬੂਟਾ ਜੀ ਮੋਹਲਾ ਲਏ ਗਏ ਨੇ ਔਰ ਸਕੱਤਰ ਪੁਰਾਣਾ ਹੀ ਸਾਡਾ ਸਾਥੀ, ਜਿਨ੍ਹਾਂ ਨੂੰ ਕਾਫੀ ਨੌਲੇਜ ਹੈ, ਵਿਕਰਮਜੀਤ ਸਿੰਘ ਜੀ ਲਏ ਗਏ ਨੇ ਔਰ ਵਾਈਸ ਸਕੱਤਰ ਲਖਵਿੰਦਰ ਸਿੰਘ ਮਿੱਡਾ, ਇਹਨਾਂ ਨੇ ਵੀ ਕਾਫੀ ਚਿਰ ਦੇ ਸਾਡੇ ਪੁਰਾਣੇ ਮੈਂਬਰ ਨੇ, ਇਹਨਾਂ ਨੂੰ ਵਾਈਸ ਸਕੱਤਰ ਲਿਆ ਗਿਆ ਜੀ। ਚੇਅਰਮੈਨ ਸਾਡੇ ਪੁਰਾਣੇ ਨੇ ਜੋ ਰਾਤ ਦਿਨ ਸਾਡੇ ਨਾਲ ਕੰਮ ਕਰਦੇ ਰਹੇ, ਉਹ ਡਾਕਟਰ ਦੇਸਰਾਜ ਜੀ ਨੇ। ਵਾਈਸ ਚੇਅਰਮੈਨ ਡਾਕਟਰ ਕਰਮਜੀਤ ਬੋਦੀਵਾਲਾ, ਇਹਨਾਂ ਨੇ ਵੀ ਬਹੁਤ ਭੂਮਿਕਾ ਨਿਭਾਈ ਹੈ ਜੀ। ਔਰ ਕੈਸ਼ੀਅਰ ਸੰਦੀਪ ਘੜਿਆਣਾ ਜੀ, ਇਹਨਾਂ ਨੇ ਵਾਈਸ ਕੈਸ਼ੀਅਰ ਦੇ ਤੌਰ ਤੇ 5 ਸਾਲ ਕੰਮ ਕੀਤਾ ਸੀ, ਅੱਜ ਸੀਨੀਅਰ ਕੈਸ਼ੀਅਰ ਬਣ ਚੁੱਕੇ ਨੇ। ਔਰ ਵਾਈਸ ਕੈਸ਼ੀਅਰ ਡਾਕਟਰ ਸਤਨਾਮ ਸਿੰਘ ਜੀ ਮੋਹਲਾ, ਇਹ ਥੋੜ੍ਹੇ ਜਿਹੇ ਸੁਭਾਅ ਦੇ ਭਾਵੇਂ ਕੜਵੇ ਨੇ ਪਰ ਸੱਚੇ ਤੇ ਸੁੱਚੇ ਨੇ। ਅਤੇ ਪ੍ਰੈਸ ਸਕੱਤਰ ਡਾਕਟਰ ਜੱਗਾ ਜੀ ਘੜਿਆਣਾ ਸਾਹਿਬ, ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਔਰ ਮੇਨ ਪ੍ਰੈਸ ਸਕੱਤਰ ਰਮੇਸ਼ ਕੁਮਾਰ ਸੈਣੀ ਸਾਹਿਬ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਇਸ ਕਮੇਟੀ ਨੂੰ ਚਾਰ ਚੰਦ ਲਾਉਣੇ ਆ। ਹੁਣੇ ਹੀ ਇਹਨਾਂ ਨੇ CID ਨਾਲ ਗੱਲ ਕੀਤੀ ਔਰ ਹੁਣੇ ਇਹਨਾਂ ਨੇ ਰਿਪੋਰਟ ਭੇਜੀ ਆ। ਇਹਨਾਂ ਦੀ ਬਹੁਤ ਵੱਡੀ ਮਿਹਨਤ ਆ ਜੀ। ਸਲਾਹਕਾਰ ਡਾਕਟਰ ਜਸਵੀਰ ਜੀ, ਜਿਹੜੇ ਮੇਰੇ ਬਾਹਲੇ ਨਿੱਜੀ ਤੇ ਦਿਲ ਦੇ ਨੇੜੇ ਨੇ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਔਰ ਮੁੱਖ ਸਲਾਹਕਾਰ ਡਾਕਟਰ ਸੁਖਰਾਜ ਸਿੰਘ ਰਾਣੀਵਾਲਾ ਜੀ, ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਔਲਖ ਬਲਾਕ ਤੋਂ ਆਏ ਚੇਅਰਮੈਨ ਡਾਕਟਰ ਲਖਵਿੰਦਰ ਸਿੰਘ ਦਾ ਵੀ ਬਹੁਤ ਬਹੁਤ ਧੰਨਵਾਦ। ਔਰ ਸਾਡੇ ਜ਼ਿਲ੍ਹਾ ਪ੍ਰਧਾਨ ਸਰਦਾਰ ਅਮਨਦੀਪ ਸਿੰਘ ਨਰੰਗ ਸਾਹਿਬ ਵੀ ਇੱਥੇ ਪਹੁੰਚੇ, ਉਹਨਾਂ ਨਾਲ ਮਿੰਟੂ ਜੀ, ਮਛਿੰਦਰ ਮਿੰਟੂ ਜੀ ਵੀ ਪਹੁੰਚੇ ਔਰ ਬੌਬੀ ਮੱਕੜ ਜੀ ਵੀ। ਇਹਨਾਂ ਦਾ ਸਾਰਿਆਂ ਦਾ ਇੱਥੇ ਜੀ ਆਇਆਂ ਨੂੰ ਆਖਿਆ ਜਾਂਦਾ ਹੈ। ਔਰ ਵੱਖ-ਵੱਖ ਬਲਾਕਾਂ ਦੇ ਵੀ ਅੱਜ ਇਜਲਾਸ ਕਰਾਉਣ ਪਹੁੰਚੇ। ਸਾਡਾ ਜਿਹੜਾ ਖੁਸ਼ੀ ਦੇ ਨਾਲ ਏ ਉਹ ਮਨ ਭਰਿਆ ਹੋਇਆ ਜੀ। ਔਰ ਮੈਂ ਇਸ ਤੋਂ ਬਾਅਦ ਗੱਲ ਕਰਦਾ, ਅਸੀਂ ਪਿਛਲੇ ਸਮਿਆਂ 'ਚ ਵੀ ਗੱਲ ਕੀਤੀ ਸੀ ਤੁਹਾਡੇ ਨਾਲ, ਤੁਹਾਡੇ ਜ਼ਰੀਏ, ਜਿਹੜੀ ਸਰਕਾਰ ਏ ਉਹ ਛੋਟਾ ਮੋਟਾ ਸਾਨੂੰ ਟ੍ਰੇਨਿੰਗ ਦੇ ਕੇ ਸਰਟੀਫਿਕੇਟ ਦੇਵੇ, ਜੋ ਅਸੀਂ ਕੰਮ ਕਰਨ ਦੇ ਯੋਗ ਹੋ ਸਕੀਏ। ਕਿਉਂਕਿ ਮੈਂ ਪਹਿਲਾਂ ਵੀ ਕਹਿੰਦਾ ਰਿਹਾ ਤੇ ਅੱਜ ਵੀ ਕਹਿੰਦਾ ਕਿ ਜਿਹੜਾ ਪਬਲਿਕ ਨਾਲ ਸਾਡਾ ਹੈ ਨਹੁੰ ਮਾਸ ਵਾਲਾ ਰਿਸ਼ਤਾ ਹੈ, ਔਰ ਨਹੁੰ ਮਾਸ ਵਾਲੇ ਰਿਸ਼ਤੇ ਦੇ ਕਾਰਨ ਜਦੋਂ ਪਬਲਿਕ ਹੀ ਸਾਡੇ ਤੋਂ ਮੈਡੀਸਨ ਲੈ ਕੇ ਖੁਸ਼ ਹੈ, ਤੇ ਫਿਰ ਸਰਕਾਰ ਨੂੰ ਕਿਤੇ ਨਾ ਕਿਤੇ ਸਾਡੇ ਬਾਰੇ ਸੋਚਣਾ ਚਾਹੀਦਾ ਹੈ। ਜੇ ਅਸੀਂ ਕਰੋਨਾ ਕਾਲ ਦੀ ਗੱਲ ਕਰਦੇ ਹਾਂ, ਕਰੋਨਾ ਕਾਲ ਦੇ ਸਮੇਂ ਇੱਕ ਮੈਡੀਕਲ ਪ੍ਰੈਕਟੀਸ਼ਨਰ ਯੋਧੇ ਦੀ ਤਰ੍ਹਾਂ ਕੰਮ ਕੀਤਾ, ਆਪਦੀ ਜਾਨ ਤਾਂ ਛੱਡ ਔਰ ਬੱਚਿਆਂ ਦੀ ਜਾਨ ਦੀ ਵੀ ਪਰਵਾਹ ਨਹੀਂ ਕੀਤੀ। ਉਹਨਾਂ ਦਾ ਹੱਕ ਬਣਦਾ ਸਰਕਾਰ ਨੂੰ ਦੇਣਾ ਚਾਹੀਦਾ ਹੈ। ਇਸ ਤੋਂ ਬਾਅਦ ਜੇ ਸੋਚੀਏ ਪਿੰਡਾਂ ਦੇ ਵਿੱਚ ਕਿਤੇ ਨਾ ਕਿਤੇ ਜੇ ਕਿਸੇ ਦੀ ਡੈਥ ਹੁੰਦੀ ਆ ਜਾਂ ਮਤਲਬ ਰਾਤ ਬਰਾਤ ਤੇ ਕਿਸੇ ਦੇ ਜਾਣਾ ਪੈਂਦਾ, ਉਹ ਬਿਨਾਂ ਪੈਸੇ ਤੋਂ ਸੇਵਾ ਕਰਦੇ ਨੇ।
ਜਦੋਂ ਕਿਸੇ ਡੈਥ ਹੁੰਦੀ, ਉਹਨਾਂ ਤੋਂ ਪੈਸਾ ਨਹੀਂ ਮੰਗਦੇ। ਜੇਕਰ ਇਹ ਰਾਤ ਨੂੰ ਜਾਂਦੇ ਤੇ ਕਿਸੇ ਤੋਂ ਕੋਈ ਐਮਰਜੈਂਸੀ ਫੀਸ ਨਹੀਂ ਲੈਂਦੇ। ਠੀਕ ਹੈ।
ਮੈਡੀਕਲ ਪ੍ਰੈਕਟੀਸ਼ਨਰ ਐਸੋਸੀਏਸ਼ਨ 295 ਰਜਿਸਟਰਡ, ਮੈਂ ਅਮਨਦੀਪ ਨਾਰੰਗ, ਜ਼ਿਲ੍ਹਾ ਮੁਕਤਸਰ ਸਾਹਿਬ ਪ੍ਰਧਾਨ। ਮੈਡੀਕਲ ਪ੍ਰੈਕਟੀਸ਼ਨਰ ਐਸੋਸੀਏਸ਼ਨ ਇੱਕ ਸੱਚ ਦੀ ਲੜਾਈ ਅਸੀਂ ਸਾਰੇ ਰਲ ਕੇ ਇੱਕ ਸੰਗਠਨ ਬਣਾ ਕੇ ਲੜਦੇ ਰਵਾਂਗੇ। ਇਸ ਸੰਗਠਨ ਨੂੰ ਅਸੀਂ ਦਿਨ ਦਿਨ ਰਾਤ ਚੌਗੁਣੀ ਤਰੱਕੀ ਕਰਦਾ ਰਹੇ ਸਾਡਾ ਸੰਗਠਨ। ਅਸੀਂ ਇਹ ਸਰਕਾਰ ਨੂੰ ਦੱਸਣਾ ਚਾਹੁੰਦੇ ਹਾਂ ਕਿ ਸਾਡੀਆਂ ਜੋ ਡਿਮਾਂਡਾਂ ਹੈ, ਜੋ ਸਾਡੀਆਂ ਮੰਗਾਂ ਹੈ, ਉਹਨਾਂ ਨੂੰ ਜਲਦ ਤੋਂ ਜਲਦ ਪੂਰਾ ਕਰੇ। ਹੋ ਸਕਦਾ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਸਰਕਾਰ ਦੇ ਵਿਰੁੱਧ ਧਰਨੇ ਲਾਈਏ। ਇਹ ਸਰਕਾਰ ਨੂੰ ਅਸੀਂ ਅਪੀਲ ਕਰਦੇ ਹਾਂ, ਜਲਦ ਤੋਂ ਜਲਦ ਇਹ ਸਾਡੀ ਐਸੋਸੀਏਸ਼ਨ ਦਾ ਕੋਈ ਹੱਲ ਕੀਤਾ ਜਾਵੇ। ਧੰਨਵਾਦ।
ਹੋਰ ਕੁਛ?
ਮੈਡੀਕਲ ਪ੍ਰੈਕਟੀਸ਼ਨਰ ਐਸੋਸੀਏਸ਼ਨ ਪੰਜਾਬ, ਰਜਿਸਟਰ number 250, Panniwala block. ਜ਼ਿਲ੍ਹਾ ਕਮੇਟੀ ਤੋਂ ਪਹੁੰਚੇ ਡਾਕਟਰ ਹੰਸਰਾਜ ਜੀ ਜੋਸ਼ਨ, ਰਾਜ ਕਿਸ਼ਨ ਜੀ ਜੋਸ਼ਨ, ਪੁਰਸ਼ੋਤਮ ਸ਼ਰਮਾ ਜੀ। ਸ਼੍ਰੀ ਮੁਕਤਸਰ ਸਾਹਿਬ ਤੋਂ ਪਹੁੰਚੇ ਪ੍ਰਧਾਨ ਅਮਨਦੀਪ ਨਾਰੰਗ, ਸਕੱਤਰ ਜਤਿੰਦਰਜੀਤ ਸਿੰਘ ਜੀ, ਕੈਸ਼ੀਅਰ ਯਾਦਵਿੰਦਰ ਜੀ ਮਿੱਢਾ, ਵਾਈਸ ਪ੍ਰਧਾਨ ਸੁਰਜੀਤ ਸਿੰਘ ਆਲਮਵਾਲਾ, ਚੇਅਰਮੈਨ ਡਾਕਟਰ ਮਹਿੰਦਰ ਜੀ ਪੰਨੀਵਾਲਾ, ਮੁੱਖ ਸਲਾਹਕਾਰ ਡਾਕਟਰ ਕੁਲਦੀਪ ਸਿੰਘ ਪਿੰਡ ਮਲੋਟ, ਸੂਬਾ ਕਮੇਟੀ ਤੋਂ ਆਏ ਰਜਿੰਦਰ ਜੀ ਔਲਖ, ਪਿੰਡ ਮਲੋਟ ਤੋਂ ਪਹੁੰਚੇ ਡਾਕਟਰ ਧਰਮਪਾਲ ਜੀ ਪ੍ਰਧਾਨ, ਚੰਚਲ ਜੀ ਕੈਸ਼ੀਅਰ, ਡਾਕਟਰ ਹਰਮਿੰਦਰ ਜੀ ਔਲਖ ਪ੍ਰਧਾਨ ਚੇਅਰਮੈਨ, ਡਾਕਟਰ ਮਨਸ਼ਿੰਦਰ ਜੀ ਔਲਖ। ਇਹਨਾਂ ਸਾਰਿਆਂ ਦਾ ਇੱਥੇ ਆਇਆਂ ਨੂੰ ਤਹਿ ਦਿਲੋਂ ਧੰਨਵਾਦ ਕਰਦੇ ਹਾਂ।
ਬੋਬੀ ਮੱਕੜ।
ਬੋਬੀ ਮੱਕੜ ਜੀ, ਮੱਕੜ ਦਾ ਔਲਖ ਤੋਂ, ਇਹਨਾਂ ਦਾ ਬਹੁਤ ਬਹੁਤ ਧੰਨਵਾਦ।
ਜੇ ਕੋਈ ਬੰਦਾ ਰਹਿ ਗਿਆ ਤੇ ਗੁੱਸਾ ਨਾ ਕਰੇ।
ਚਲੋ ਗੁੱਸਾ ਕਰੂ ਤਾਂ ਆਪਣਾ ਕੀ ਲਓ ਜੀ। ਅੱਛਾ ਜੀ, ਇਸ ਤਰ੍ਹਾਂ ਹੈ ਵੀ ਜਿਹੜੀ ਸਾਡੀ ਪੁਰਾਣੀ ਕਮੇਟੀ ਸੀ, ਉਹ ਵੀ ਬਹੁਤ ਚੰਗੀ ਸੀ। ਉਹਦੇ ਸਾਡੇ ਪ੍ਰਧਾਨ ਮਹਿੰਦਰ ਜੀ, ਜਿਨ੍ਹਾਂ ਦੇ ਹੁੰਦਿਆਂ ਸਾਨੂੰ ਕੋਈ ਫਿਕਰ ਹੀ ਨਹੀਂ ਸੀਗਾ, ਆਪੇ ਹੀ ਲੀਡਰਾਂ ਊਡਰਾਂ ਖੇਡਦੇ ਰਹਿੰਦੇ ਸੀ, ਸਾਨੂੰ ਕੋਈ ਤੰਗ ਨਹੀਂ ਕਰਦੇ ਸੀ ਤੇ ਬਹੁਤ ਵਧੀਆ ਨਾਲ ਕੰਮ ਕੀਤਾ ਉਹਨਾਂ ਦੀ ਕਾਰਗੁਜ਼ਾਰੀ ਬਹੁਤ ਵਧੀਆ। ਉਹ ਜਿਵੇਂ ਕਹਿੰਦੇ ਨਾ, ਪਿਓ ਦੇ ਹੁੰਦਿਆਂ ਬੱਚਿਆਂ ਨੂੰ ਫਿਕਰ ਨਹੀਂ ਹੁੰਦਾ, ਇਹਨਾਂ ਦੇ ਹੁੰਦਿਆਂ ਸਾਨੂੰ ਕੋਈ ਫਿਕਰ ਨਹੀਂ ਸੀਗਾ। ਅਸੀਂ ਤਾਂ ਇਹ ਕਹਿੰਦੇ ਵੀ ਇਹ ਸਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਅੱਜ ਵੀ ਖੜਨਗੇ ਤੇ ਖੜੇ ਸਦਾ ਖੜੇ ਰਹਿਣਗੇ। ਔਰ ਸਾਡੇ ਇਮਾਨਦਾਰ ਕੈਸ਼ੀਅਰ ਯਾਦਵਿੰਦਰ ਜੀ, ਸਾਡੇ ਸਕੱਤਰ ਵਿੱਕੀ ਜੀ, ਜਿਨ੍ਹਾਂ ਨੇ ਸਮੇਂ-ਸਮੇਂ ਤੇ ਸਕੱਤਰ ਰਿਪੋਰਟਾਂ ਦਿੱਤੀਆਂ, ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ। ਉਹ ਅੱਜ ਵੀ ਸਾਡੇ ਨਾਲ ਨੇ ਜੀ।